ਆਹ ਜਿਹੜਾ ਰਸਤਾ ਹੈਗਾ ਜੀ, ਇਹ ਨੂਰਪੁਰ ਆਹ ਰੋਪੜ ਸਾਈਡ ਤੋਂ ਆਉਂਦਾ ਤੇ ਇੱਧਰ ਇਹ ਚੱਜ ਸਾਈਡ ਨੂੰ ਜਾਂਦਾ ਤੇ ਆਹ ਨੂਰਪੁਰ ਦਾ ਬੱਸ ਸਟੈਂਡ ਹੈ ਤੇ ਬੱਸ ਸਟੈਂਡ ਦੀ ਬਿਲਕੁਲ ਐਂਟਰੀ ਦੇ ਉੱਤੇ ਆਹ ਸਾਡੇ ਦਸ਼ਮੇਸ਼ ਫੂਡ ਵੈਨ ਇੱਕ ਖੜ੍ਹੀ ਹੋਈ ਹੈ। ਇੱਕ ਗੁਰਸਿੱਖ ਵੀਰ ਦੀ ਵੈਨ ਹੈਗੀ ਹੈ। ਆਪਾਂ ਯੂਪੀ ਦੇ ਬਿਹਾਰੀਆਂ ਕੋਲੋਂ ਆਪਾਂ ਬਹੁਤ ਗੰਦ ਮੰਦ ਛਕਦੇ ਹਾਂ। ਵੀਰ ਬੜਾ ਸਾਫ਼ ਸਫਾਈ ਦੇ ਨਾਲ ਬਣਾਉਂਦਾ ਹੈ ਤੇ ਵੱਡੀ ਗੱਲ ਗੁਰਬਾਣੀ ਪੜ੍ਹਦਾ ਹੈ ਤੇ ਗ੍ਰੰਥੀ ਸਿੰਘ ਸੀ ਤੇ ਆਪਣੀ ਮਿਹਨਤ ਦੇ ਲਈ ਪਰਦੇਸਾਂ ਦੇ ਵਿੱਚ ਜਦੋਂ ਭੱਜਦੇ ਲੋਕ ਦੇਖੇ ਹੈ, ਇਹਨਾਂ ਨੇ ਸੋਚਿਆ ਕਿਉਂ ਨਾ ਆਪਾਂ ਆਪਣਾ ਕੰਮ ਕਰੀਏ ਤੇ ਬਹੁਤ ਸੋਹਣਾ ਕੰਮ ਕਰਦਾ ਵੀਰ। ਹਾਂਜੀ ਵੀਰ ਦਲਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਸ ਵਕਤ Fakkar TV ਦੇ ਉੱਤੇ ਹੋ ਤੇ ਮੈਂ ਵੀ ਆਇਆ ਸੀਗਾ ਇੱਥੇ ਤੇ ਤੁਹਾਡੀ ਮੈਂ ਵੈਨ ਵੇਖੀ, ਬੜੇ ਮਨ ਨੂੰ ਸਕੂਨ ਮਿਲਿਆ। ਅੱਜ ਪੰਜਾਬੀ ਪਿੱਛੇ ਹਟਦੇ ਜਾ ਰਹੇ ਆ ਕੰਮ ਕਰਨ ਤੋਂ।
ਵਾਹਿਗੁਰੂ ਜੀ, ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਜੋ ਆਪ ਦੇ ਜ਼ਰੀਏ ਦੇ ਨਾਲ, ਸੋਸ਼ਲ ਮੀਡੀਆ ਦੇ ਜ਼ਰੀਏ ਦੇ ਨਾਲ ਜੁੜ ਰਹੇ ਹਨ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਇੱਕ ਜਿਹੜਾ ਮਸਲਾ ਇਹ ਹੈ ਵੀ ਜਿੰਨੇ ਵੀ ਆਪਣੇ ਪੰਜਾਬੀ ਵੀਰ, ਸਾਰਿਆਂ ਦੀ ਇੱਕ ਮਨ ਦੀ ਕਹਾਣੀ ਹੈ ਕਿ ਅਸੀਂ ਬਾਹਰ ਚੱਲੀਏ, ਬਾਹਰ ਜਾ ਕੇ ਉੱਥੇ ਕੀ ਕੰਮ ਕਰਨਾ ਤੇ ਕਿਵੇਂ ਕਰਨਾ, ਇਹ ਕੋਈ ਨਹੀਂ ਜਾਣਦਾ। ਤੇ ਇਹਦੇ ਨਾਲ ਤਾਂ ਮੱਚ ਬੈਟਰ ਆ ਵੀ ਅਸੀਂ ਆਪਣੇ ਬੱਚਿਆਂ ਦੇ ਵਿੱਚ ਰਹਿੰਦੇ ਹੋਏ, ਆਪਣੇ ਪੰਜਾਬ ਦੇ ਵਿੱਚ ਰਹਿੰਦੇ ਹੋਏ, ਆਪਣੇ ਲੋਕਾਂ ਦੇ ਵਿੱਚ ਰਹਿੰਦੇ ਹੋਏ ਇਹ ਕੰਮ ਕਰੀਏ। ਔਰ ਕੰਮ ਕਰਕੇ ਬੜਾ ਵਧੀਆ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ 2 ਕੁ ਸਾਲ ਤੋਂ ਮੈਂ ਜਿਹੜਾ ਪਹਿਲਾਂ ਸਾਲ ਕੁ ਰੇਹੜੀ 'ਤੇ ਕੰਮ ਕੀਤਾ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਵੱਡਾ ਅਸੀਂ ਜਿਹੜਾ ਕੰਮ ਕਰ ਲਿਆ ਥੋੜ੍ਹਾ ਜਿਹਾ ਤੇ ਬੜਾ ਵਧੀਆ ਰਿਸਪੌਂਸ ਮਿਲਦਾ।
ਪੰਜਾਬੀ ਗਾਹਕ ਆਉਂਦੇ ਆ?
ਹਾਂ, ਬਿਲਕੁਲ ਆਉਂਦੇ ਆ।
ਪੰਜਾਬੀ ਖੁਸ਼ ਵੀ ਹੁੰਦੇ ਹੋਣੇ ਆ।
ਤੇ ਥੋੜ੍ਹਾ ਜਿਹਾ ਇਸ ਗੱਲ ਨੂੰ ਸਿੱਧ ਪੱਧਰੀ ਗੱਲ ਕਰਨਾ, ਅਸੀਂ ਛੋਲੇ ਕੁਲਚੇ ਦੀ ਗੱਲ ਕਰ ਲਈਏ। ਛੋਲੇ ਕੁਲਚੇ ਇੱਥੇ ਜ਼ਿਆਦਾ ਕਰਕੇ ਬਿਹਾਰੀ ਇੱਕ ਕੱਦੂ ਉਬਾਲ ਕੇ ਉਹਨੂੰ ਰੰਗ ਪਾ ਕੇ ਬਣਾਉਂਦੇ। ਹਾਂ। ਔਰ ਰੰਗ ਇੱਦਾਂ ਵੀ ਉਹ ਤੁਹਾਡੇ ਹੱਥਾਂ ਨੂੰ ਚੜ੍ਹਦਾ ਹੈ। ਤੇ ਮੈਂ ਬੇਨਤੀ ਵੀ ਕਰਦਾ ਆਪਦੇ ਜ਼ਰੀਏ ਨਾਲ, ਜਿਹੜਾ ਤੁਸੀਂ ਕੁਲਚਾ ਖਾਂਦੇ ਜੇ ਹੱਥਾਂ ਨੂੰ ਰੰਗ ਫੜਦਾ ਹੈ ਤੇ ਉਹ ਜਿਹੜਾ ਹੈ ਸਿਹਤ ਵਾਸਤੇ ਹਾਨੀਕਾਰਕ ਹੈ। ਤੇ ਅਸੀਂ ਜਿਹੜਾ ਸਿੰਪਲ ਤਰੀਕੇ ਦੇ ਨਾਲ ਜਿਹੜੇ ਛੋਲੇ ਕੁਲਚੇ ਉਹ ਤਿਆਰ ਕਰਦੇ ਹਾਂ। ਤੇ ਇਹ ਜਿਹੜੇ, ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜੇ ਇਹ ਕੱਦੂ ਉਬਾਲ ਕੇ ਜਿਹੜੇ ਬਣਾਉਂਦੇ ਆ ਲਾਲ ਰੰਗ ਪਾ ਕੇ, ਔਰ ਇੰਨਾ ਸਾਡਾ ਜਿਹੜਾ ਟੇਸਟ ਹੈ ਗਿਰਿਆ ਹੋਇਆ ਹੈ ਮਤਲਬ ਪੰਜਾਬੀਆਂ ਦਾ, ਵੀ ਛੋਲੇ ਕੁਲਚੇ ਛੱਡ ਕੇ ਉਹ ਲਾਲ ਰੰਗ ਦੀ ਸਬਜ਼ੀ ਵਾਲੇ ਮੰਗਦੇ ਆ, ਕਹਿੰਦੇ ਮਸਾਲਾ ਕੁਲਚਾ ਦੇ ਦਿਓ। ਸੋ ਕਿਰਪਾ ਕਰਕੇ ਇਸ ਗੱਲ ਨੂੰ ਥੋੜ੍ਹਾ ਅਵੇਅਰ ਹੋਈਏ, ਸਿਹਤ ਪੱਖੋਂ ਅਵੇਅਰ ਹੋਈਏ। ਪਹਿਲਾਂ ਦੇਖੋ ਵੀ ਅਗਲਾ ਕਿਹੜੇ ਤੇਲ 'ਚ ਪਕਾ ਰਿਹਾ, ਤੇ ਕੋਈ ਨਹੀਂ ਪੁੱਛਦਾ। ਤੇ ਗੰਦੇ ਤੇਲ ਉਹ ਵਰਤ ਰਹੇ ਆ, ਤੇ ਅਸੀਂ ਵਧੀਆ ਤੇਲ ਸਾਨੂੰ ਮਤਲਬ ਕੋਈ ਬੰਦਾ ਐਪਰੀਸ਼ੀਏਟ ਕਰਦਾ ਇਸ ਗੱਲ ਨੂੰ ਕਿ ਵਧੀਆ ਜਿਹੜੇ ਆ ਤੁਸੀਂ ਸਮਾਨ ਵਰਤ ਰਹੇ ਹੋ।
ਕਿਉਂਕਿ ਪੰਜਾਬੀ ਬੰਦਾ ਆਪਣੇ ਪਰਿਵਾਰ 'ਚ ਰਹਿੰਦਾ ਤੇ ਉਹ ਸੋਚਦਾ ਵੀ ਜਿੱਦਾਂ ਦਾ ਮੇਰਾ ਪਰਿਵਾਰ ਹੈ, ਉਦਾਂ ਦਾ ਦੂਜੇ ਦਾ ਪਰਿਵਾਰ ਹੈ।
ਬਿਲਕੁਲ।
ਤੇ ਕਿਉਂ ਨਾ ਮੈਂ ਉਹਨੂੰ ਚੰਗਾ ਖਿਲਾਵਾਂ।
ਜੀ, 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 ਜਿੱਦਾਂ ਅਸੀਂ ਘਰੇ ਖਾਂਦੇ, ਮਤਲਬ ਵੀ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ, ਸਾਨੂੰ ਖੰਘ ਨਾ ਹੋਵੇ, ਸਾਡਾ ਗਲ ਨਾ ਫੜ ਹੋਵੇ। ਤੇ
ਔਰ ਜਦੋਂ ਮੈਂ ਵੀ ਤੁਹਾਡੇ ਨਾਲ ਕਈ ਵਾਰੀ ਗ੍ਰੰਥੀ ਸਿੰਘ ਤੇ ਰਿਹਾ ਤੇ ਤੁਸੀਂ ਸਿਹਤ ਦਾ ਬੜਾ ਖਿਆਲ ਰੱਖਦੇ ਹੁੰਦੇ ਸੀਗੇ, ਖਾਣ ਪੀਣ ਦਾ ਬੜਾ ਖਿਆਲ ਰੱਖਦੇ ਤੇ। ਤੇ ਜਦੋਂ ਤੁਸੀਂ ਖਾਣ ਪੀਣ ਦਾ ਤੇ ਖਿਆਲ ਰੱਖਦੇ ਸੀ ਤੇ ਮੈਨੂੰ ਲੱਗਦਾ ਲੋਕਾਂ ਦੀ ਸਿਹਤ ਦਾ ਵੀ ਖਿਆਲ ਰੱਖਦੇ ਹੋਵੋਗੇ।
ਬਿਲਕੁਲ ਰੱਖਦੇ ਹਾਂ ਜੀ, ਸਿਹਤ ਦਾ ਖਿਆਲ ਤਾਂ ਇੱਦਾਂ ਹੈ ਜੀ ਵੀ ਵਧੀਆ ਤੇਲ ਵਰਤਦੇ ਹਾਂ ਆਪਾਂ, ਵਧੀਆ ਸੌਸਾਂ ਵਰਤਦੇ ਹਾਂ ਤੇ ਕੋਈ ਵੀ ਚੀਜ਼ ਜਿਹੜੀ ਐਕਸਪਾਇਰੀ ਨਹੀਂ ਵਰਤਦੇ। ਤੇ ਪਹਿਲਾਂ ਜਿਹੜੇ ਬੰਦੇ ਮੇਰੇ ਜਿਨ੍ਹਾਂ ਤੋਂ ਮੈਂ ਮਾਲ ਲੈਂਦਾ, ਤੇ ਪਹਿਲਾਂ ਉਹਨਾਂ ਨੂੰ ਇਹ ਗੱਲ ਪਤਾ ਹੁੰਦਾ ਵੀ ਜੇ ਮੇਰੇ ਮਤਲਬ ਦੀ ਚੀਜ਼ ਨਹੀਂ ਹੈ ਤਾਂ ਮੈਨੂੰ ਨਾ ਕਰ ਦਿੰਦੇ। ਹਾਂ। ਤੇ ਜੇ ਮੇਰੇ ਮਤਲਬ ਦੀ ਹੈ ਤਾਂ ਮੈਨੂੰ ਕਹਿੰਦੇ, ਬਾਬਾ ਜੀ ਲੈ ਲਓ।
ਠੀਕ ਹੈ, ਆਪਣੀ ਲੋਕੇਸ਼ਨ ਦੱਸ ਦਿਓ ਸਾਨੂੰ।
ਲੋਕੇਸ਼ਨ ਮੇਰੀ ਜਿਹੜੀ ਇਸ ਵੇਲੇ ਹੈ ਵੀ ਬੱਸ ਸਟੈਂਡ ਨੂਰਪੁਰ ਬੇਦੀ।
ਬੱਸ ਸਟੈਂਡ ਨੂਰਪੁਰ ਬੇਦੀ ਦੇ ਵਿੱਚ, ਠੀਕ ਹੈ। ਤੇ ਆਹ ਮੇਰੇ ਵੀਰ ਦੀ ਦੁਕਾਨ ਹੈ ਜੀ, ਬਹੁਤ ਸੋਹਣਾ ਕੁਲਚੇ, ਛੋਲੇ, ਨਿਊਡਲ, ਬਰਗਰ, ਬੜੀ ਸੋਹਣੀ ਰੇਹੜੀ ਬਣਾਈ ਹੈ ਦਵਿੰਦਰ ਜੀ ਤੁਸੀਂ। ਸੋ ਗੁਰੂ ਸਾਹਿਬ ਕਿਰਪਾ ਕਰਨ। ਆ ਇਹਨਾਂ ਦੀ ਵੈਨ ਹੈਗੀ ਹੈ। ਸੋ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਵੀਰ ਦੇ ਕੋਲ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।